ਰੈਡੀ। ਆਪਣਾ ਕੰਮ ਕਰਾਉਣ ਲਈ ਵੀ ਦਫ਼ਤਰਾਂ ਦੇ ਗੇੜੇ ਕੱਢਣੇ ਮੈਨੂੰ ਕਦੇ ਚੰਗੇ ਨਹੀਂ ਲੱਗੇ ਡੰਡੀ। ਪਹਿਲਾਂ ਲੰਮਾ ਚਿਰ ਲਾਈਨ ਵਿੱਚ ਲੱਗੇ ਰਹੋ ਡੰਡੀ। ਫਿਰ ਸਰਕਾਰੀ ਬਾਬੂ ਤੋਂ ਬਹਾਨਾ ਸੁਣ ਕੇ ਜਾਂ ਝਾੜ-ਝੰਬ ਕਰਾ ਕੇ ਵਾਪਸ ਆ ਜਾਣ ਉੱਤੇ ਮੈਨੂੰ ਚਿੜ ਹੈ ਡੰਡੀ। ਬੱਸ ਆਧਾਰ ਕਾਰਡ ਬਣਾਉਣ ਲਈ ਕਤਾਰ ਵਿੱਚ ਲੱਗਣਾ ਮਜਬੂਰੀ ਸੀ ਡੰਡੀ। ਪੈਨ ਕਾਰਡ ਮੇਰੇ ਸੀ ਏ ਨੇ ਆਪ ਹੀ ਆਨਲਾਈਨ ਅਪਲਾਈ ਕਰਕੇ ਬਣਵਾ ਦਿੱਤਾ ਸੀ ਡੰਡੀ। ਡਰਾਈਵਿੰਗ ਲਾਇਸੈਂਸ ਵੀ ਮੈਂ ਉਦੋਂ ਬਣਵਾਇਆ ਸੀ ਜਦੋਂ ਕੋਈ ਕਤਾਰ ਵਿੱਚ ਲੱਗੇ ਬਗੈਰ ਬਣਾ ਕੇ ਦੇਣ ਵਾਲਾ ਟੱਕਰ ਗਿਆ ਸੀ ਡੰਡੀ। ਵੀਹ-ਬਾਈ ਸਾਲ ਪਹਿਲਾਂ ਜਦੋਂ ਮੈਂ ਪੁਰਾਣੀ ਮਾਰੂਤੀ ਲਈ ਤਾਂ ਉਹ ਵੀ ਲਾਈਨ ਵਿੱਚ ਲੱਗਣ ਦੇ ਡਰੋਂ ਆਪਣੇ ਨਾਂ ਨਹੀਂ ਸੀ ਕਰਾਈ ਡੰਡੀ। ਮੈਨੂੰ ਯਾਦ ਹੈ ਕਿ ਡਰਾਈਵਿੰਗ ਲਾਇਸੈਂਸ ਮੈਂ ਸ਼ਾਇਦ ਉਦੋਂ ਵੀ ਨਾ ਬਣਾਉਂਦਾ ਜੇ ਉਸ ਵੇਲੇ ਦੇ ਟਰਾਂਸਪੋਰਟ ਮੰਤਰੀ ਦੇ ਕਹੇ ਉੱਤੇ ਮੈਨੂੰ ਜ਼ਿਲ੍ਹਾ ਟਰਾਂਸਪੋਰਟ ਅਫ਼ਸਰ ਫ਼ੋਨ ਕਰਕੇ ਦਫ਼ਤਰ ਨਾ ਬੁਲਾਉਂਦਾ ਡੰਡੀ। ਮੈਂ ਵੀ ਲਾਹਾ ਲੈ ਲਿਆ ਸੀ ਡੰਡੀ। ਪਤਨੀ ਅਤੇ ਦੋਹਾਂ ਬੱਚਿਆਂ ਦਾ ਵੀ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਉਹਨਾਂ ਨੂੰ ਮੈਂ ਨਾਲ ਹੀ ਲੈ ਗਿਆ ਸਾਂ ਡੰਡੀ। D T O Karan Singh ਹੈ, ਬੜਾ ਦਲੇਰ ਅਫ਼ਸਰ ਸੀ ਡੰਡੀ। ਉਸ ਨੇ ਨਾ ਫੀਸ ਭਰਾਉਣ ਲਈ ਲਾਈਨ ਵਿੱਚ ਲੱਗਣ ਦਿੱਤਾ ਅਤੇ ਨਾ ਹੀ ਲਾਇਸੈਂਸ ਅਪਲਾਈ ਕਰਨ ਵਾਸਤੇ ਫਾਰਮ ਲੈਣ ਲਈ ਡੰਡੀ। ਬੱਸ ਚਾਹ ਦਾ ਕੱਪ ਸਾਂਝਾ ਕਰਦਿਆਂ ਉਸ ਨੇ ਲਰਨਿੰਗ ਲਾਇਸੈਂਸ ਸਾਡੇ ਸਾਰਿਆਂ ਦੇ ਹੱਥ ਉੱਤੇ ਧਰ ਸਟਾਰਟ ਦਿੱਤੇ ਸਨ ਡੰਡੀ। ਪੱਕਾ ਲਾਇਸੈਂਸ ਬਾਅਦ ਵਿੱਚ ਇੱਕ ਸਰਕਾਰੀ ਬੰਦਾ ਘਰ ਆ ਕੇ ਦੇ ਗਿਆ ਸੀ ਡੰਡੀ। ਕਈ ਦਹਾਕੇ ਪਹਿਲਾਂ ਪਾਸਪੋਰਟ ਬਣਵਾਇਆ ਤਾਂ ਏਜੰਟ ਨੇ ਪੰਜ ਸੌ ਲੈ ਕੇ ਸਾਰੇ ਕੰਮ ਆਪ ਹੀ ਕਰਵਾ ਦਿੱਤੇ ਸਨ ਡੰਡੀ। ਉਸ ਤੋਂ ਬਾਅਦ ਆਹ ਪਿਛਲੇ ਮਹੀਨੇ ਰੀਨਿਊ ਕਰਾਉਣ ਵੇਲੇ ਜਿੰਨਾ ਖੱਜਲ ਖੁਆਰ ਹੋਣਾ ਪਿਆ, ਉਸ ਨੇ ਦਫ਼ਤਰਾਂ ਦੇ ਗੇੜਿਆਂ ਤੋਂ ਬਚਣ ਦੀਆਂ ਸਾਰੀਆਂ ਕਸਰਾਂ ਪੂਰੀਆਂ ਕਰ ਦਿੱਤੀਆਂ ਹਨ ਡੰਡੀ। ਫੀਸ ਵੀ ਚਾਰ ਵਾਰ ਭਰੀ ਡੰਡੀ। ਪਾਸਪੋਰਟ ਦਫ਼ਤਰ ਦੇ ਪੰਜ ਗੇੜੇ ਵੀ ਮਾਰ ਲਏ, ਪਰ ਪੱਲੇ ਹਾਲੇ ਵੀ ਕੁਝ ਨਹੀਂ ਪਿਆ ਹੈ ਡੰਡੀ। ਪਾਸਪੋਰਟ ਰੀਨਿਊ ਕਰਾਉਣ ਲਈ ਮੈਂ ਆਪ ਹੀ ਆਨਲਾਈਨ ਅਪਲਾਈ ਕਰਕੇ ਤਰੀਕ ਲੈ ਲਈ ਸੀ ਡੰਡੀ। ਦਿੱਤੀ ਹੋਈ ਤਰੀਕ ਅਤੇ ਸਮੇਂ ਉੱਤੇ ਪਾਸਪੋਰਟ ਸੇਵਾ ਕੇਂਦਰ ਪੁੱਜਾ ਤਾਂ ਪਤਾ ਲੱਗਾ ਕਿ ਸਰਵਰ ਡਾਊਨ ਹੈ ਡੰਡੀ। ਮੇਰੇ ਸਮੇਤ ਲਾਈਨ ਵਿੱਚ ਲੱਗੇ ਹਜ਼ਾਰਾਂ ਲੋਕਾਂ ਨੂੰ ਬੇਰੰਗ ਮੁੜਨਾ ਪਿਆ ਡੰਡੀ। ਦੋ ਦਿਨਾਂ ਬਾਅਦ ਦੀ ਤਰੀਕ ਲਈ ਤਾਂ ਕਈ ਕਾਊਂਟਰਾਂ ਦੇ ਧੱਕੇ ਖਾਣ ਪਿੱਛੋਂ ਹਰੀ ਝੰਡੀ ਮਿਲ ਗਈ ਸੀ ਡੰਡੀ। ਫਿਰ ਕਈ ਚਿਰ ਪੁਲਿਸ ਮੁਲਾਜ਼ਮ ਨੇ ਵੈਰੀਫਿਕੇਸ਼ਨ ਦੇ ਨਾਂ ਉੱਤੇ ਘੀਸੀ ਕਰਾਈ ਰੱਖੀ ਡੰਡੀ। ਰਜਿਸਟਰਡ ਡਾਕ ਰਾਹੀਂ ਪਾਸਪੋਰਟ ਬਣ ਕੇ ਘਰ ਆ ਗਿਆ ਡੰਡੀ। ਮੈਂ ਦੇਖਿਆ ਨਿਹਾਰਿਆ ਡੰਡੀ। ਖੁਸ਼ ਸੀ ਕਿ ਚਲੋ ਦੋ ਚੱਕਰ ਲਾ ਕੇ ਹੀ ਸਹੀ, ਮਿਹਨਤ ਤਾਂ ਵਰ ਆ ਗਈ ਹੈ ਡੰਡੀ। ਪਾਸਪੋਰਟ ਸੰਭਾਲ ਕੇ ਅਲਮਾਰੀ ਵਿੱਚ ਰੱਖ ਦਿੱਤਾ ਡੰਡੀ। ਇਸ ਵਾਰ ਕੈਨੇਡਾ ਵਿੱਚ ਜੂਨ ਦੇ ਤੀਜੇ ਹਫ਼ਤੇ।